ਪ੍ਰੈਜ਼ੀਡੈਂਟ ਟਰੰਪ ਨੇ ਇਹ ਐਲਾਨ ਕੀਤਾ ਕਿ ਜਿਨ੍ਹਾਂ ਜਿਨ੍ਹਾਂ ਮੁਲਕਾਂ ਦੇ ਇਲੀਗਲ ਆਏ ਲੋਕ ਨੇ, ਉਹਨਾਂ ਨੂੰ ਉੱਥੇ ਵਾਪਸ ਭੇਜਿਆ ਜਾਏਗਾ, ਪਰ ਉਹਨਾਂ ਚੋਂ ਜਿਹੜੇ ਕ੍ਰਿਮੀਨਲ ਜਾਂ ਦੂਜੇ ਨੇ, ਅਸੀਂ ਉਹਨਾਂ ਨੂੰ ਵਾਪਸ ਨਹੀਂ ਭੇਜਾਂ, ਉਹਨਾਂ ਨੂੰ ਅਸੀਂ ਗਵਾਟਾਨਾਮਾ ਬੇ 'ਚ ਰੱਖਾਂਗੇ। Cuban president calls Trump's Guantanamo Bay announcement an act of brutality. Mass deportation initiative ਜਿਹੜਾ ਪ੍ਰੈਜ਼ੀਡੈਂਟ ਟਰੰਪ ਦਾ ਹੈ, ਉਹਨੂੰ ਅੱਗੇ ਤੋਰਨ ਦੇ ਲਈ each US Immigration and Custom Enforcement field house, there are 25 scattered around the country, including in New York and New Jersey, would be requested to make 75 enforcement arrests daily. Virginia ਦੇ ਵਿੱਚ ਸਵੇਰ ਦੇ 5 ਵਜੇ ਜਿਹੜਾ ਹੈ ਉਹ ਅਪਾਰਟਮੈਂਟ ਕੰਪਲੈਕਸ ਦੇ ਵਿੱਚ ਜਾ ਕੇ ਦਰਵਾਜ਼ੇ ਖੜਕਾ ਕੇ ਜਿਹੜਾ ਹੈ ਜ਼ਬਰਦਸਤੀ ਅੰਦਰ ਵੜਨ ਦੀ ਕੋਸ਼ਿਸ਼, ਔਰ ਕਿਤੇ ਕੋਈ ਬੱਚੇ ਰੋ ਰਹੇ ਨੇ, ਕਿਤੇ ਕੋਈ ਬੰਦਾ ਹੈ, ਔਰ ਇਸ ਕਿਸਮ ਦਾ ਚੁੱਕੇ ਜਾ ਰਹੇ ਨੇ। ਫੈਡਰਲ ਲੈਵਲ ਦੇ ਉੱਤੇ ਤੁਸੀਂ 2 ਮਿਲੀਅਨ EMPLOYEES ਨੂੰ ਜਿਹੜਾ ਉਹ ਨੋਟਿਸ ਦੇ ਦਿੰਦੇ ਹੋ, ਇੱਕ ਅਫਰਾ ਤਫਰੀ ਮਚੀ ਹੋਈ ਹੈ। ਸਭ ਕੁਝ ਤਾਂ ਪਹਿਲਾਂ ਹੀ ਜਿਹੜੀ ਏਡ ਪ੍ਰੋਗਰਾਮ ਬੰਦ ਕੀਤੇ ਨੇ, ਸਕੂਲਾਂ ਦੇ ਵਿੱਚ ਬੰਦ ਹੋ ਗਏ, ਦੂਜੇ ਜਿਹੜੇ ਮੁਲਕਾਂ ਦੇ ਵਿੱਚ ਕੋਈ ਮੈਡੀਕਲ ਜਾਂ ਦੂਜੇ ਤੀਜੇ ਸੀ, ਫੋਰਨ ਏਡ ਵੀ ਬੰਦ ਕਰਤੀ ਸੀ, ਸਿਰਫ ਇਜਿਪਟ ਤੇ ਇਜ਼ਰਾਈਲ ਨੂੰ ਜਾਰੀ ਰਹੇਗੀ।
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਦੁਬਾਰਾ ਸਵਾਗਤ ਹੈ ਔਰ ਗੱਲਬਾਤ ਕਰਨ ਜਾ ਰਹੇ ਹਾਂ ਅਮਰੀਕਾ ਦੇ ਹਵਾਲੇ ਨਾਲ ਕਿ ਅਮਰੀਕਾ ਵਿੱਚੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੱਢਣ ਦੀ ਮੁਹਿੰਮ ਬੜੀ ਬੇਤਰਸ ਹੁੰਦੀ ਜਾ ਰਹੀ ਹੈ ਔਰ ਆਈਸ ਵੱਲੋਂ ਅਪਾਰਟਮੈਂਟਸ ਉੱਤੇ ਜਿਹੜੇ ਆ ਅੱਧੀ ਰਾਤ ਨੂੰ ਛਾਪੇ ਮਾਰੇ ਜਾ ਰਹੇ ਨੇ ਔਰ ਆਈਸ ਅਫਸਰਾਂ ਨੂੰ ਪ੍ਰਵਾਸੀਆਂ ਨੂੰ ਫੜਨ ਦਾ ਕੋਟਾ ਦਿੱਤਾ ਜਾ ਰਿਹਾ ਹੈ। ਔਰ ਟਰੰਪ ਨੇ ਐਲਾਨ ਕੀਤਾ ਹੈ ਕਿ ਗੁਆਂਟਾਨਾਮੋ ਡਿਟੈਂਸ਼ਨ ਸੈਂਟਰ ਵਿੱਚ 30,000 ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੱਖਣ ਦਾ ਪ੍ਰਬੰਧ ਕੀਤਾ ਗਿਆ ਹੈ ਔਰ ਚਾਰ ਚੁਫੇਰੇ ਇੱਕ ਅਫਰਾ ਤਫਰੀ ਦਾ ਮਾਹੌਲ ਬਣਿਆ ਹੋਇਆ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਬੇਸ਼ੱਕ ਜਦੋਂ ਪ੍ਰੈਜ਼ੀਡੈਂਟ ਟਰੰਪ ਆਪਣੀ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਕਰ ਰਹੇ ਸੀ ਤੇ ਇਲੀਗਲ ਇਮੀਗ੍ਰੈਂਟਸ ਦਾ ਇਸ਼ੂ ਉਹਨਾਂ ਦੀ ਪਹਿਲੀ ਟਰਮ ਵੇਲੇ ਵੀ ਜਿਹੜਾ ਅਹਿਮੀਅਤ ਵਾਲਾ ਸੀ। ਉਹਨਾਂ ਨੇ ਉਦੋਂ ਵੀ ਫੌਜ ਭੇਜ ਕੇ ਕੰਧ ਬਣਾਉਣ ਦੀ ਗੱਲ ਜਿਹੜੀ ਹੈ ਔਰ ਪੈਟਰੋਲਿੰਗ ਆਰਮੀ ਦੀ ਉਹ ਕਰਵਾਈ। ਹਾਲਾਂ ਉਹ ਕੋਈ ਬਹੁਤਾ ਸਕਸੈਸਫੁਲ ਨਹੀਂ ਸੀ ਰਿਹਾ ਜਿਹੜਾ ਉਹ ਸਾਰੀ ਮੁਹਿੰਮ ਸੀ। ਹੁਣ ਇਸ ਵਾਰ ਇਵੇਂ ਲੱਗਦਾ ਹੈ ਜਿਵੇਂ ਇੱਕ ਲੈਵਲ ਤੇ ਤਰਥਲੀ ਨਹੀਂ ਹੈ। ਕੁੱਲ ਮਿਲਾ ਕੇ ਇੱਕ ਤਾਂ ਰਿਕਾਰਡ ਮੇਰਾ ਖਿਆਲ ਹੈ ਅਮਰੀਕਾ ਦੇ 47ਵੇਂ ਪ੍ਰੈਜ਼ੀਡੈਂਟ ਨੇ ਪਿਛਲੇ ਸਾਰੇ ਪ੍ਰੈਜ਼ੀਡੈਂਟਸ ਦਾ ਰਿਕਾਰਡ ਤੋੜਿਆ। ਪਹਿਲੇ ਦਿਨ ਹੀ ਐਗਜ਼ੈਕਟਿਵ ਆਰਡਰ 200 ਤੋਂ ਜ਼ਿਆਦਾ ਕੱਢੇ। ਚਲੋ ਉਹ ਵੀ ਅੰਡਰਸਟੈਂਡੇਬਲ ਸੀ ਕਿਉਂਕਿ ਤੁਸੀਂ ਜੋ ਕਿਹਾ ਹੁੰਦਾ ਉਹਦੇ ਤੇ ਤੁਸੀਂ ਡਿਲੀਵਰ ਕਰਨਾ ਚਾਹੁੰਦੇ ਹੋ, ਪਰ ਜਿਵੇਂ ਧੜਾ ਧੜ ਐਗਜ਼ੈਕਟਿਵ ਆਰਡਰਸ ਦੇ ਨਾਲ ਸਾਰੇ ਪਾਸਿਆਂ ਨੂੰ ਹੀ ਰੈਟਲ ਕੀਤਾ ਜਾ ਰਿਹਾ ਹੈ, ਹੁਣ ਜਿਵੇਂ ਅੱਜ ਇੱਕ ਆਰਡਰ ਦੇ ਥੱਲੇ ਜਿਹੜਾ ਹੈ ਉਹ ਫੈਡਰਲ EMPLOYEE 2 million, 20 lakh ਤੋਂ ਜ਼ਿਆਦਾ ਜਿਹੜੇ ਨੇ, ਉਹਨਾਂ ਨੂੰ ਕਿਹਾ ਗਿਆ ਕਿ ਸਤੰਬਰ ਤੱਕ ਤੁਹਾਡੀ ਫੁੱਲ ਪੇ ਹੋਏਗੀ, 10% ਤੁਸੀਂ ਜਿਹੜਾ ਆਪਣੀ ਵਲੰਟਰੀ ਰਿਟਾਇਰਮੈਂਟ ਲੈ ਲਓ, ਨਹੀਂ ਤਾਂ ਫਿਰ ਅਸੀਂ ਕੱਢਣ ਦਾ ਸਿਲਸਿਲਾ ਹੋਏਗਾ। ਔਰ ਹੁਣ ਮਤਲਬ ਇੱਕ ਅਫਰਾ ਤਫਰੀ ਮਚੀ ਹੋਈ ਹੈ ਇਸ ਪੱਖ ਤੋਂ, ਇੱਕ ਆਪਣਾ ਪਾਰਟ ਚੱਲ ਰਿਹਾ। ਔਰ ਇਹ ਜਿਹੜੀ ਜਦੋਂ ਅਸੀਂ ਇੱਕ ਪਾਸੇ ਤਾਂ ਉਹਨਾਂ ਨੇ ਉਹਨਾਂ ਨੂੰ, ਆਈਸ ਨੂੰ, ਜਿਹੜੀ ਇਮੀਗ੍ਰੇਸ਼ਨ ਐਂਡ ਇਹ ਸਾਰਾ ਇਹਨਾਂ ਦੀ ਪੂਰੀ ਬ੍ਰਾਂਚ ਹੈ ਜਿਹੜੀ ਕਿ ਰੇਡ ਕਰਦੀ ਹੈ ਔਰ ਐਨਫੋਰਸਮੈਂਟ ਹੈ ਉਹਨਾਂ ਦੀ ਕਸਟਮਸ ਦੇ ਨਾਲ, ਇਹਦੇ 'ਚ ਦੋਨੋਂ ਮਹਿਕਮੇ ਮਿਲਾਏ ਹੋਏ ਨੇ ਔਰ ਉਹਦੇ ਲਈ ਆਈਸ ਐਬਰੀਵੇਸ਼ਨ ਇਹ ਦਿੰਦੇ ਨੇ ਕਿ ਵੀ ਹੁਣ ਜਿਸ ਅੰਦਾਜ਼ ਪਹਿਲਾਂ ਤਾਂ ਸੀ ਕਿ ਸਕੂਲ, ਹਸਪੀਟਲ ਔਰ ਚਰਚ, ਉਹਨਾਂ ਨੂੰ ਵੀ ਐਗਜ਼ੈਂਪਟ ਕਰ ਦਿੱਤਾ ਵੀ ਤੁਸੀਂ ਉੱਥੇ ਜਾ ਸਕਦੇ ਹੋ। ਕੁਝ ਸਕੂਲਾਂ ਦੇ ਵਿੱਚ ਵੀ ਜਾ ਧਮਕਣ ਦੀਆਂ ਖਬਰਾਂ ਆਈਆਂ ਔਰ ਇੰਡੀਅਨ ਸਿਸਟਮ ਨੇ ਤਾਂ ਮਿਸ ਇਨਫੋਰਮੇਸ਼ਨ ਪਲਾਂਟ ਕੀਤੀ ਕਿ ਜੀ ਗੁਰਦੁਆਰਿਆਂ 'ਚ ਵੀ ਜਿਹੜੀ ਠੀਕ ਨਹੀਂ ਸੀ। ਹਾਲਾਂ ਅਸੀਂ ਕਿਹਾ ਵੀ ਉਹ ਸਿਲਸਿਲਾ ਸ਼ੁਰੂ ਹੋ ਸਕਦਾ ਹੈ, ਭਾਵੇਂ ਉਹ ਦੱਸ ਕੇ ਹੀ ਆਣ ਜਾਂ ਉਹਨਾਂ ਦੀ ਉਹ ਆਪਣੇ ਨੋਰਮ ਦੇ ਮੁਤਾਬਕ ਉਸ ਨੂੰ ਫਾਈਂਡ ਆਊਟ ਕਰਨ। ਪਰ ਜਿੰਨੀਆਂ ਖ਼ਬਰਾਂ ਹੋਰ ਸੋਰਸਿਸ ਤੋਂ ਆ ਰਹੀਆਂ ਨੇ, ਉਹਨਾਂ 'ਚ ਇਹ ਹੈ ਕਿ ਵੀ ਜਿਵੇਂ ਫੇਅਰਫੈਕਸ ਵਰਜੀਨੀਆ ਦੇ ਵਿੱਚ ਸਵੇਰ ਦੇ 5 ਵਜੇ ਜਿਹੜਾ ਹੈ ਉਹ ਅਪਾਰਟਮੈਂਟ ਕੰਪਲੈਕਸ ਦੇ ਵਿੱਚ ਆ ਕੇ ਦਰਵਾਜ਼ੇ ਖੜਕਾ ਕੇ ਜਿਹੜਾ ਜ਼ਬਰਦਸਤੀ ਅੰਦਰ ਵੜਨ ਦੀ ਕੋਸ਼ਿਸ਼, ਔਰ ਕਿਤੇ ਕੋਈ ਬੱਚੇ ਰੋ ਰਹੇ ਨੇ, ਕਿਤੇ ਕੋਈ ਬੰਦਾ ਹੈ, ਔਰ ਇਸ ਕਿਸਮ ਦਾ ਚੁੱਕੇ ਜਾ ਰਹੇ ਨੇ। ਫਿਰ ਜਿਹੜੀਆਂ ਜਦੋਂ ਅਸੀਂ ਇੱਥੇ ਕਈ ਵਾਰੀ ਜਿਨ੍ਹਾਂ ਨੂੰ ਟ੍ਰੈਫਿਕ ਵਾਇਓਲੇਸ਼ਨ ਦੀ ਟਿਕਟ ਮਿਲਦੀ ਹੈ ਜਾਂ ਟਿਕਟਾਂ ਵੰਡਣ ਵਾਲੇ ਹੁੰਦੇ ਨੇ, ਤਾਂ ਇਹ ਅਕਸਰ ਸੁਣਨ 'ਚ ਇੱਥੇ ਆਇਆ ਹੁੰਦਾ ਸੀ ਕਿ ਵੀ ਉਹਨਾਂ ਨੂੰ ਕਈ ਵਾਰੀ ਮੰਥ ਐਂਡ ਤੋਂ ਪਹਿਲਾਂ ਟਾਰਗੇਟ ਦੇ ਦਿੱਤਾ ਜਾਂਦਾ ਵੀ ਇੰਨੇ ਤੁਸੀਂ ਜਿਹੜੀਆਂ ਨੇ ਉਹ ਟਿਕਟਾਂ ਦੇਣੀਆਂ ਹੀ ਦੇਣੀਆਂ।
ਟਿਕਟਾਂ ਦੇਣੀਆਂ ਨੇ।
ਉਦੋਂ ਉਹ ਬਹੁਤ ਚੁਕੰਨੇ ਹੋ ਜਾਂਦੇ ਨੇ ਔਰ ਫਿਰ ਨਿੱਕੀ ਮੋਟੀ ਵਾਇਓਲੇਸ਼ਨ ਲਈ ਵੀ ਫੜਦੇ ਨੇ। ਹੁਣ ਇਹ ਜਿਹੜੀ ਖਬਰ ਸਾਹਮਣੇ ਆਈ ਕਿ ਵੀ ਇਹ ਗੋਥਮਿਸਟ ਦੀ ਖਬਰ ਹੈ, New York, New Jersey immigration enforcement offices now have quotas. It is 75 arrests a day or else, report says. ਇਹ ਜਿਹੜੀ ਰਿਪੋਰਟ ਹੈ, ਉਸਨੇ ਕਿਹਾ ਕਿ ਵੀ ਉਹਨਾਂ ਨੂੰ ਕੋਟਾ ਦਿੱਤਾ ਗਿਆ ਵੀ ਘੱਟੋ ਘੱਟ ਤੁਸੀਂ, ਉਹਨਾਂ ਨੇ ਮਾਸ ਡਿਪੋਰਟੇਸ਼ਨ ਇਨੀਸ਼ੀਏਟਿਵ ਜਿਹੜਾ ਜਸਟਿਸ ਟਰੰਪ, ਆਪਣੇ ਪ੍ਰੈਜ਼ੀਡੈਂਟ ਟਰੰਪ ਦਾ ਹੈ, ਉਹਨੂੰ ਅੱਗੇ ਤੋਰਨ ਦੇ ਲਈ ਨਿਊਯਾਰਕ ਮੈਟਰੋਪੋਲੀਟਨ ਏਰੀਆ ਦੇ ਵਿੱਚ ਉਹਨਾਂ ਨੇ ਨਵੇਂ ਕੋਟੇ ਜਿਹੜੇ ਨੇ ਦਿੱਤੇ ਨੇ। ਵੀਕਐਂਡ ਤੇ ਵਾਈਟ ਹਾਊਸ ਉਹਨਾਂ each US Immigration and Custom Enforcement field house There are 25 scattered around the country, including in New York and New Jersey, would be requested to make 75 enforcement arrests daily under newly established quotas, according to Washington Post report. ਉਹਨਾਂ ਨੂੰ ਕਿਹਾ ਵੀ ਇੰਨੇ ਤੁਸੀਂ ਚੁੱਕਣੇ ਹੀ ਚੁੱਕਣੇ ਨੇ। ਹੁਣ ਜਦੋਂ ਤੁਸੀਂ ਕੋਟਾ ਦਿੰਦੇ ਹੋ, ਉਹਦੇ ਵਿੱਚ ਜਿਹੜੇ ਜੈਨੂਇਨ ਨੇ ਉਹਨਾਂ ਨੂੰ ਵੀ ਚੁੱਕੇ ਜਾਣਗੇ। ਉਹਨਾਂ ਨੂੰ ਕਹਿਣਗੇ ਜਾ ਉੱਥੇ ਜਾ ਕੇ ਜੱਜ ਨੂੰ ਦੱਸੀਂ ਵੀ ਤੂੰ ਕੀ ਹੈ, ਕੀ ਨਹੀਂ ਹੈਗਾ।
ਵਾਹ ਕਰੋ।
ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਖੌਫ ਦਾ ਮਾਹੌਲ ਪੈਦਾ ਹੋਇਆ ਹੈ। ਸਗੋਂ ਸਾਡੇ ਜਿਹੜੇ ਆਪਣੇ ਬੰਦੇ, ਜਿਹੜੇ ਮਿਡਲ ਕਲਾਸ, ਛੋਟੇ ਮੋਟੇ ਸਟੋਰ ਰਨ ਕਰਦੇ ਨੇ, ਜਿਨ੍ਹਾਂ ਯੂਨੀਵਰਸਿਟੀਆਂ ਦੇ ਸਟੂਡੈਂਟਸ ਆ ਕੇ ਪਾਰਟ ਟਾਈਮ ਨਾਲੇ ਉਹ ਆਪਣੀ ਐਜੂਕੇਸ਼ਨ ਸਪੋਰਟ ਕਰ ਲੈਂਦੇ ਸੀ, ਨਾਲ ਕੰਮ ਕਰ ਲੈਂਦੇ ਸੀ, ਉਹ ਵੀ ਆਣੋਂ ਹਟ ਗਏ ਨੇ ਕਿਉਂਕਿ ਹਰ ਪਾਸੇ ਇੱਕ ਫੀਅਰ ਫੈਲਿਆ ਹੋਇਆ ਹੈ। ਔਰ ਇਵੇਂ ਹੀ ਜਿਵੇਂ ਅਸੀਂ ਫੇਅਰਫੈਕਸ ਦੀ ਖਬਰ ਉਹਨਾਂ ਦੀ ਵਰਜੀਨੀਆ ਤੋਂ ਆਇਆ ਕਿ "Trying to force it open, ICE operation at Virginia apartments scares residents. Residents of Fairfax County apartment complex say agents banged on their doors before the sun rose, one of them saying the officers tried to force their ways in." ਕਿ ਵੀ ਜ਼ਬਰਦਸਤੀ ਵੜਨ ਦੀ ਲਾਈਨ ਔਰ ਸਵੇਰ ਵੇਲੇ ਜਦੋਂ ਕਿ ਸੂਰਜ ਚੜ੍ਹਨ ਤੋਂ ਪਹਿਲਾਂ। ਔਰ ਦੂਸਰਾ ਪਰ ਇਸ ਦੇ ਨਾਲ ਨਾਲ ਜਿਹੜਾ ਇੱਕ ਫੀਅਰ ਫੈਕਟਰ ਤਾਂ ਜੋ ਚੱਲ ਹੀ ਰਿਹਾ ਸੀ, ਪ੍ਰੈਜ਼ੀਡੈਂਟ ਟਰੰਪ ਨੇ ਇਹ ਸਾਈਨ ਕੀਤਾ ਹੈ ਕਿ ਵੀ ਇਹ ਨਿਊ ਗਵਾਟਾਨਾਮਾ ਬੇ ਫੈਸਿਲਿਟੀ, ਔਰ ਜਿਨ੍ਹਾਂ ਨੂੰ ਇਹ ਪਤਾ ਹੈ ਕਿ 9/11 ਤੋਂ ਬਾਅਦ ਕੀ ਹੋਇਆ, ਜੂਨੀਅਰ ਬੁਸ਼ ਦੇ ਵੇਲੇ ਕਿਵੇਂ ਅਫਗਾਨਿਸਤਾਨ ਚੋਂ ਜਾਂ ਈਵਨ ਪਾਕਿਸਤਾਨ ਦੇ ਮੁਸ਼ਰਫ ਰਜੀਮ ਨੇ ਵੀ ਜਿਹੜੇ ਸ਼ੱਕੀ ਕਿਸਮ ਦੇ ਲੋਕ ਜਿਨ੍ਹਾਂ ਨੂੰ ਕਿਹਾ ਗਿਆ, ਉਹ ਫੜ ਫੜ ਕੇ ਲਿਆਂਦੇ, ਗਵਾਟਾਨਾਮਾ ਬੇ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ। ਹਾਲਾਂ ਉਸ ਦੇ ਉੱਤੇ ਕਿਊਬਾ ਆਪਣਾ ਦਾਅਵਾ ਮੰਨਦਾ ਹੈ, ਕਿਵੇਂ ਉਹਨਾਂ ਨੂੰ ਉੱਥੇ ਟੌਰਚਰ ਕੀਤਾ ਗਿਆ, ਕਿਉਂਕਿ ਜਦੋਂ ਤੁਸੀਂ ਗਵਾਟਾਨਾਮਾ ਜਾਂ ਦੂਜੇ 'ਚ ਰੱਖਦੇ ਹੋ, ਫਿਰ ਅਮਰੀਕਨ ਸੋਇਲ ਦੇ ਲਾ ਐਪਲੀਕੇਬਲ ਨਹੀਂ ਹੁੰਦੇ, ਇੱਥੇ ਤੁਸੀਂ ਟੌਰਚਰ ਨਹੀਂ ਕਰ ਸਕਦੇ, ਦੂਸਰਾ ਨਹੀਂ ਕਰ ਸਕਦੇ। ਔਰ ਹੁਣ ਪ੍ਰੈਜ਼ੀਡੈਂਟ ਟਰੰਪ ਨੇ ਇਹ ਐਲਾਨ ਕੀਤਾ ਹੈ ਕਿ ਗਵਾਟਾਨਾਮਾ ਬੇ ਦੇ ਵਿੱਚ 30,000 ਬੈੱਡਸ ਦਾ ਪ੍ਰਬੰਧ ਕੀਤਾ ਗਿਆ ਹੈ, ਜਿੱਥੇ ਕਿ 30,000 ਉਹ ਬੰਦੇ। ਹੁਣ ਇੱਕ ਪਾਸੇ ਤਾਂ ਸੀ ਵੀ ਜਿਨ੍ਹਾਂ ਜਿਨ੍ਹਾਂ ਮੁਲਕਾਂ ਦੇ ਇਲੀਗਲ ਆਏ ਲੋਕ ਨੇ, ਉਹਨਾਂ ਨੂੰ ਉੱਥੇ ਵਾਪਸ ਭੇਜਿਆ ਜਾਏਗਾ, ਪਰ ਟਰੰਪ ਨੇ ਕਿਹਾ ਕਿ ਜੀ ਉਹਨਾਂ ਚੋਂ ਜਿਹੜੇ ਕ੍ਰਿਮੀਨਲ ਜਾਂ ਦੂਜੇ ਨੇ, ਅਸੀਂ ਉਹਨਾਂ ਨੂੰ ਵਾਪਸ ਨਹੀਂ ਭੇਜਾਂ, ਉਹਨਾਂ ਨੂੰ ਅਸੀਂ ਗਵਾਟਾਨਾਮਾ ਬੇ 'ਚ ਰੱਖਾਂਗੇ। ਔਰ 30,000 ਦਾ ਜਿਹੜਾ ਉੱਥੇ ਉਹਨਾਂ ਨੇ ਇਸ ਦਾ ਪ੍ਰਬੰਧ ਕਰਨ ਦੀ ਲਾਈਨ ਲਈ ਹੈ।
ਪ੍ਰਬੰਧ ਕੀਤਾ।
ਔਰ ਉਹਨਾਂ ਨੇ ਕਿਹਾ ਕਿ ਜੀ ਇਸ ਦੇ ਉੱਤੇ ਟਰੰਪ ਨੇ ਸਾਈਨ ਕੀਤੇ ਨੇ। ਔਰ ਇਹ ਜਿਹੜਾ ਸਾਊਥ ਈਸਟਰਨ ਟਿਪ ਕਿਊਬਾ ਦੀ ਹੈ, ਇਹ US ਦਾ ਮਿਲਟਰੀ ਬੇਸ ਹੈ 1898 ਤੋਂ ਲੈ ਕੇ, ਔਰ ਇਹ ਸਪੈਨਿਸ਼ ਅਮਰੀਕਨ ਵਾਰ ਦੇ ਵੇਲੇ ਇਸ ਟੈਰੀਟਰੀ ਨੂੰ ਅਮਰੀਕਾ ਨੇ ਸੀਜ਼ ਕੀਤਾ ਸੀ। ਔਰ ਇਹ ਜਿਹੜਾ Prominent role post 9/11 attacks ਦੇ ਉੱਤੇ ਦੁਨੀਆ ਨੂੰ ਪਤਾ ਲੱਗਾ ਕੀ ਹੈ। ਔਰ ਪ੍ਰਿਜ਼ਨ ਕੈਂਪ 2002 ਦੇ ਵਿੱਚ ਇੱਥੇ ਖੋਲ੍ਹਿਆ ਗਿਆ ਸੀ। 800 ਬੰਦੇ ਜਿਹੜੇ ਨੇ ਜਿਨ੍ਹਾਂ ਨੂੰ ਉਹਨਾਂ ਨੇ ਦਹਿਸ਼ਤਗਰਦੀ ਦੇ ਸ਼ੱਕ ਥੱਲੇ ਇੱਥੇ ਰੱਖਿਆ ਔਰ ਇਹ ਇੱਥੇ ਉਹਨਾਂ ਨੂੰ ਬਹੁਤ ਸਾਰਾ ਟੌਰਚਰ ਵੀ ਕੀਤਾ ਗਿਆ, ਕਿਉਂਕਿ ਜਿਵੇਂ ਮੈਂ ਕਿਹਾ ਵੀ ਇੱਥੇ US soil ਦਾ ਜਿਹੜਾ ਹੈ, ਹਾਲਾਂ ਜਦੋਂ ਪ੍ਰੈਜ਼ੀਡੈਂਟ ਓਬਾਮਾ ਪਹਿਲੀ ਟਰਮ ਵੇਲੇ ਬਣੇ, ਉਹਨਾਂ ਦੇ ਕੈਂਪੇਨ 'ਚ ਸੀ ਕਿ ਗਵਾਟਾਨਾਮਾ ਬੇ ਨੂੰ ਬੰਦ ਕਰ ਦੇਣਗੇ ਸਭ ਨੂੰ, ਪਰ ਉਹ ਕਰ ਨਹੀਂ ਸੀ ਸਕੇ ਕਿਉਂਕਿ ਅਗੇਨ ਡੀਪ ਸਟੇਟ ਇਨਵੋਲਵ ਹੁੰਦੀ ਹੈ। ਔਰ ਇਹ ਅਜੇ ਤੱਕ ਵੀ ਉੱਥੇ US ਮੀਡੀਆ ਦੇ ਮੁਤਾਬਕ ਜਿਹੜੇ 15 ਬੰਦੇ ਉੱਥੇ ਡਿਟੇਨ ਕੀਤੇ ਹੋਏ ਨੇ, ਪਰ ਹੁਣ ਉਹਨਾਂ ਨੇ ਜਿਹੜਾ ਇਹ ਐਲਾਨ ਕੀਤਾ ਕਿ ਅਸੀਂ 30,000 ਦਾ ਉੱਥੇ ਰੱਖਾਂਗੇ। ਔਰ ਇਸ ਦੇ ਉੱਤੇ ਕਿਊਬਾ ਨੇ ਫੌਰਨ ਜਿਹੜਾ ਆਬਜੈਕਟ ਕੀਤਾ ਹੈ। ਔਰ ਕਿਉਂਕਿ ਅੱਜ ਦੀ ਮੇਨ ਖਬਰ ਹੀ ਹੈ ਕਿ Trump signs Guantanamo Bay migrant detention order. Trump has now signed the memorandum calling on the heads of the Homeland Security and Defense to expand the migrant detention center at the US Naval Base at Guantanamo Bay, Cuba. ਇਹ ਕਿਊਬਾ ਦੀ ਜੁਰਿਸਡਿਕਸ਼ਨ, ਪਰ ਇਹਨਾਂ ਦਾ ਅਮਰੀਕਾ ਦਾ ਕਬਜ਼ਾ ਹੈ। The order directs the officials to bring the facility to full capacity to provide additional detention space for high priority criminal aliens unlawfully present in the United States and to address attendant immigration enforcement needs identified by Department of Defense and Department of Homeland Security. ਔਰ ਇਸ ਦੇ ਉੱਤੇ ਜਿਹੜਾ ਇਹ ਇੱਕ ਬੜਾ ਖਤਰਨਾਕ ਇਸ ਨੂੰ ਦੇਖਿਆ ਗਿਆ ਹੈ। ਕਿਊਬਾ ਨੇ ਇਸ ਦੇ ਉੱਤੇ ਫੌਰਨ ਇਤਰਾਜ਼ ਕੀਤਾ। ਉਹਨਾਂ ਨੇ ਕਿਹਾ ਕਿ ਵੀ ਇਹ ਬਿਲਕੁਲ, Cuban president calls Trump's Guantanamo Bay announcement an act of brutality. ਔਰ ਉਹਦੇ ਚ ਉਹਨਾਂ ਨੇ ਕਿਊਬਨ ਪ੍ਰੈਜ਼ੀਡੈਂਟ ਔਰ ਉਹਨਾਂ ਦੇ ਫੋਰਨ ਮਿਨਿਸਟਰ ਜਿਹੜਾ ਹੈ ਖੁਦ ਹੈ, ਉਹਨੇ he has reacted to Trump's announcement of a detention facility for undocumented migrants to Guantanamo Bay, which is located in Cuba. ਔਰ ਉਹਨਾਂ ਨੇ earlier President Trump said 30,000 person facility would house the worst criminal illegal alien. ਹੁਣ ਪ੍ਰੋਬਲਮ ਇਹ ਹੈ ਕਿ ਵੀ ਇਲੀਗਲ ਲੋਕ ਤਾਂ ਹੈਗੇ ਨੇ, ਪਰ ਤੁਸੀਂ ਹੁਣ ਸਭ ਨੂੰ ਹੀ ਲੇਬਲ ਕਰੀ ਜਾਓ ਕਿ ਵੀ ਉਹ ਕ੍ਰਿਮੀਨਲ ਨੇ, ਉਹ ਮਰਡਰਰ ਨੇ, ਉਹ ਰੇਪਿਸਟ ਨੇ, ਇਵੇਂ ਨਹੀਂ ਹੈ। ਉਹਨਾਂ ਦੀ ਇੱਕ ਸਮਾਲ ਪਰਸੈਂਟੇਜ, ਮੇਬੀ ਲੈਸ ਦੈਨ 1% ਵੀ ਹੋਏ, ਲੇਕਿਨ ਜੇ ਤੁਸੀਂ ਹੁਣ 30,000 ਬੰਦਿਆਂ ਨੂੰ ਚੁੱਕ ਕੇ ਉੱਥੇ ਕਿਹੜੇ ਵਕੀਲ ਜਾਂ ਕੌਣ, ਉੱਥੇ ਤਾਂ ਸੁਣਵਾਈ ਕੋਈ ਨਹੀਂ ਹੈ। ਗਵਾਟਾਨਾਮਾ ਬੇ ਦਾ ਮਤਲਬ ਹੈ ਵੀ ਕੱਟ ਆਫ। ਤੁਹਾਡੇ ਹੁਣ ਅਮਰੀਕਾ ਦੀ ਸੋਇਲ ਤੇ ਤੁਹਾਨੂੰ ਫੜਿਆ ਜਾਂਦਾ ਹੈ, ਤੁਹਾਡਾ ਰਾਈਟ ਟੂ ਡਿਫੈਂਸ ਹੈ, ਤੁਹਾਡਾ ਰਾਈਟ ਟੂ ਅਟਰਨੀ ਹੈ, ਜੇ ਤੁਹਾਡੇ ਕੋਲ ਨਹੀਂ ਹੈ ਕੋਰਟ ਤੁਹਾਨੂੰ ਪ੍ਰੋਵਾਈਡ ਕਰਦਾ ਹੈ। ਪਰ ਇਸ ਸਾਰੇ ਦੇ ਉੱਤੇ ਜਿਹੜਾ ਹੈ, ਉਹ ਇਹ ਇਸ ਕਿਸਮ ਦਾ ਮਾਹੌਲ ਬਣਾ ਦਿੱਤਾ ਗਿਆ ਹੈ। ਉਹਦੇ ਚ ਉਹਨਾਂ ਨੇ ਕਿਹਾ Cuban president, "This an act of brutality to place migrants next to known prisons of torture, ਕਿ ਭਾਈ ਜਿੱਥੇ ਹੈ, ਔਰ ਉਹਨਾਂ ਦੇ ਫੋਰਨ ਮਿਨਿਸਟਰ ਨੇ ਵੀ ਇਸ ਦੇ ਉੱਤੇ ਜਿਹੜੀ ਹੈ ਬਿਆਨਬਾਜ਼ੀ ਕੀਤੀ ਹੈ। ਅਸੀਂ ਜਿਵੇਂ ਕਿਹਾ ਕਿ ਵੀ ਇਹ ਜਿਸ ਪਾਸੇ ਵੱਲ ਗੱਲ ਜਾ ਰਹੀ ਹੈ, ਅਫਰਾ ਤਫਰੀ ਵਾਲਾ ਮਾਹੌਲ ਬਣਦਾ ਚਲਾ ਜਾ ਰਿਹਾ ਹੈ।
ਬੰਦਾ ਜਾ ਬਿਲਕੁਲ।
ਇਕੱਲਾ ਇੱਕ ਲੈਵਲ ਤੇ ਨਹੀਂ, ਜੇ ਹੁਣ ਫੈਡਰਲ ਲੈਵਲ ਦੇ ਉੱਤੇ ਤੁਸੀਂ 2 ਮਿਲੀਅਨ EMPLOYEES ਨੂੰ ਜਿਹੜਾ ਉਹ ਨੋਟਿਸ ਦੇ ਦਿੰਦੇ ਹੋ, ਇੱਕ ਅਫਰਾ ਤਫਰੀ ਮਚੀ ਹੋਈ ਹੈ। ਸਭ ਕੁਝ ਤਾਂ ਪਹਿਲਾਂ ਹੀ ਜਿਹੜੀ ਏਡ ਪ੍ਰੋਗਰਾਮ ਬੰਦ ਕੀਤੇ ਨੇ, ਸਕੂਲਾਂ ਦੇ ਵਿੱਚ ਬੰਦ ਹੋ ਗਏ, ਦੂਜੇ ਜਿਹੜੇ ਮੁਲਕਾਂ ਦੇ ਵਿੱਚ ਕੋਈ ਮੈਡੀਕਲ ਜਾਂ ਦੂਜੇ ਤੀਜੇ ਸੀ, ਫੋਰਨ ਏਡ ਵੀ ਬੰਦ ਕਰਤੀ ਸੀ, ਸਿਰਫ ਇਜਿਪਟ ਤੇ ਇਜ਼ਰਾਈਲ ਨੂੰ ਜਾਰੀ ਰਹੇਗੀ। ਇਹ ਐਜ਼ ਏ ਅਮਰੀਕਨ ਮੈਨੂੰ ਇਹ ਲੱਗਦਾ ਕਿ ਵੀ ਇਸ ਦੇ ਨਾਲ ਜਿਹੜਾ ਅਮਰੀਕਾ ਦਾ ਇੱਕ ਬਹੁਤ ਚੰਗਾ image as a humanitarian approach issues ਦੇ ਉੱਤੇ ਔਰ ਜਸਟਿਸ ਔਰ ਦੂਸਰਾ, ਇਹ ਤਾਂ ਬਿਲਕੁਲ ਜਿਸ ਕਿਸਮ ਦਾ ਇਹ ਮਾਹੌਲ ਬਣਦਾ ਚਲਾ ਜਾ ਰਿਹਾ ਹੈ, ਇਹ ਇਸ ਦੇ ਨਾਲ ਅਮਰੀਕਾ ਦਾ ਇਮੇਜ ਜਿਹੜਾ ਆਲਮੋਸਟ 2-2.5 ਸਦੀ ਤੋਂ ਬਣਿਆ ਹੋਇਆ ਹੈ, ਇਹ ਬਿਲਕੁਲ ਜੇਲ੍ਹ 'ਚ ਹੋਏਗਾ। ਇਹ ਅਫਸੋਸ ਦਾ ਜੋ ਹੈ ਉਹ ਪ੍ਰਗਟਾਵਾ ਅਸੀਂ ਕਰਦੇ ਹਾਂ ਇਸ ਤੇ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥਲੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।